ਪਰਮਾਤਮਾ ਤੇ ਛੱਡ ਦਿਓ। ਜਦੋਂ ਆਪਣੀ ਸੋਚਣ ਨਾਲ ਬਣਨਾ ਕੁਛ ਨਹੀਂ, ਜੋ ਕਰਨਾ ਪਰਮਾਤਮਾ ਨੇ ਕਰਨਾ, ਆਪਾਂ ਨੂੰ ਚਿੰਤਾ ਕਾਹਦੀ ਹੈ? ਚਿੰਤਾ ਛੱਡ ਦਿਓ। ਆਪਾਂ ਜਾਪ ਕਰੋ ਮਹਾਰਾਜ ਦਾ। ਜਾਪ ਕਰਕੇ ਗੁਰੂ ਨਾਨਕ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ ਕਹਿਣਾ ਵੀ ਮਹਾਰਾਜ, ਜੋ ਤੁਹਾਨੂੰ ਚੰਗਾ ਲੱਗਦਾ ਉਹ ਮੈਥੋਂ ਕਰਾਓ, ਬਸ ਫਿਰ ਮਹਾਰਾਜ ਕਰਾਉਣਗੇ। ਹਾਂ, ਚਿੰਤਾ ਨਹੀਂ ਕਰਨੀ, ਆਪਾਂ ਚਿੰਤਨ ਕਰੋ। ਚਿੰਤਾ ਮਹਾਰਾਜ ਮਹਾਰਾਜ ਨੂੰ ਕਰਨ ਦਿਓ, ਆਪਾਂ ਚਿੰਤਨ ਕਰੀਏ। ਹਾਂ, ਫਿਰ ਤੁਹਾਨੂੰ ਫਿਰ ਨਹੀਂ ਕੋਈ ਮਨ ਦੇ ਵਿੱਚ ਚਿੰਤਾ ਹੋਏਗੀ। ਜੇ ਆਪਾਂ ਸੋਚੀ ਜਾਵਾਂਗੇ, ਸੋਚ ਕੇ ਸਰੀਰ ਖਰਾਬ ਹੁੰਦਾ। ਪੰਦਰਾਂ ਮਿੰਟ ਮੂਲ ਮੰਤਰ ਸਾਹਿਬ, ਪੰਦਰਾਂ ਮਿੰਟ ਇਹ ਤੁਸੀਂ ਗੁਰੂ ਨਾਨਕ ਸਾਹਿਬ ਅੱਗੇ ਅਰਦਾਸ ਕਰਨੀ ਵੀ ਮਹਾਰਾਜ ਮੇਰਾ ਮਾਰਗਦਰਸ਼ਨ ਕਰੋ, ਮੈਂ ਦੱਸੋ ਕੀ ਕਰਾਂ, ਤੇ ਜੋ ਤੁਹਾਨੂੰ ਚੰਗਾ ਲੱਗਦਾ ਮੈਥੋਂ ਕਰਾਓ, ਬਸ ਫਿਰ ਗੱਲ ਹੀ ਖਤਮ, ਤੇ ਮਹਾਰਾਜ ਆਪੇ ਕਰਾਉਣਗੇ, ਵਧੀਆ ਕਰਾਉਣਗੇ। ਹਾਂ,
ਠੀਕ ਹੈ ਜੀ, ਚਲੋ।
ਬਾਰਾਂ ਤੋਂ ਤਿੰਨ ਨਹਾਉਣਾ ਨਹੀਂ ਕਦੇ।
ਹਾਂਜੀ। ਠੀਕ ਹੈ।
ਨਾ, ਤਿੰਨ ਵਜੇ ਤੋਂ ਬਾਅਦ ਇਸ਼ਨਾਨ ਕਰੋ।
ਠੀਕ ਹੈ।
ਤੁਹਾਡੇ ਮਨ 'ਚ ਇਹ ਹੁੰਦਾ ਵੀ ਉੱਠ ਕੇ ਨਹਾਉਣਾ ਪਏਗਾ, ਫਿਰ ਜਾਪ ਕਰਨਾ ਪੈਣਾ, ਉਹ ਫਿਰ ਮਨ ਜਾਪ ਕਰਨ ਨੂੰ ਦਿਲ ਨਹੀਂ ਕਰਦਾ।
ਹਮ।
ਜਦੋਂ ਤੁਹਾਡੇ ਮਨ 'ਚ ਇਹ ਹੈਗਾ ਵੀ ਨਹਾਉਣ ਦੀ ਕੋਈ ਦਿੱਕਤ ਨਹੀਂ, ਜਾਪ ਹੀ ਕਰਨਾ, ਉੱਠ ਕੇ ਆਰਾਮ ਨਾਲ ਜਾਪ ਕਰੀ ਜਾਓ, ਸੌਖਾ।
ਪਤਾ ਹੀ ਨਹੀਂ ਕਿਉਂ ਇਹ ਵੀ ਮੈਂ ਤੁਹਾਡੀ ਸੁਣਿਆ ਮੋਬਾਈਲ ਤੇ ਹਨਾ ਵੀ ਨਹਾਉਣਾ ਵੀ ਨਹੀਂ ਚਾਹੀਦਾ ਹਨਾ ਹੁਣ।
ਬ- ਨਹੀਂ, ਮੈਂ ਨਹੀਂ ਕਹਿੰਦਾ ਨਹਾਉਣਾ ਨਹੀਂ ਚਾਹੀਦਾ, ਬਾਰਾਂ ਤੋਂ ਤਿੰਨ ਹੀ ਨਹਾਉਣਾ।
ਬਾਰਾਂ ਤੋਂ ਤਿੰਨ, ਹਾਂਜੀ।
ਤਿੰਨ ਵਜੇ ਤੋਂ ਬਾਅਦ ਜਦੋਂ ਮਰਜ਼ੀ ਨਹਾ ਲਓ।
ਠੀਕ ਹੈ।
ਹਾਂ, ਜਿਹੜਾ ਬਾਰਾਂ ਤੋਂ ਤਿੰਨ ਦਾ ਟਾਈਮ ਹੈ ਉਹ ਨਹਾਉਣ ਦਾ ਨਹੀਂ, ਉਹ ਨਾਮ ਦਾ। ਉਹ ਤੁਸੀਂ ਨਾਮ ਦਾ ਇਸ਼ਨਾਨ ਕਰਨਾ। ਹਾਂ, ਉਦੋਂ ਤੁਸੀਂ ਮੂਲ ਮੰਤਰ ਸਾਹਿਬ ਕਰ ਲਓ, ਜਾਂ ਤੂੰ ਮੇਰੇ ਵੱਲ ਹੈ ਕਿਆ ਉਹ ਸ਼ਬਦ ਦਾ ਜਾਪ ਕਰ ਲਓ, ਤੇਰੇ ਘਰ ਬੈਸੋ ਅਰਜਨ ਪਿਆਰੇ ਸ਼ਬਦ ਦਾ ਜਾਪ ਕਰ ਲਓ।
ਬਾਬਾ ਜੀ ਤੁਹਾਡੇ ਤੇ ਹੱਥ ਰੱਖਦਾ ਬਸ। ਠੀਕ ਹੈ ਜੀ।
ਇਹ ਇਹਦਾ ਜਾਪ ਕਰੋ ਤੁਸੀਂ ਪੰਦਰਾਂ ਪੰਦਰਾਂ ਮਿੰਟ ਇਹਦਾ ਜਾਪ ਕਰੋ।
ਠੀਕ ਹੈ ਜੀ।
ਇੱਕ ਸਾਡੇ ਨਾਲ ਨਾ ਅੱਜ ਅਸੀਂ ਮਸਤੂਆਣਾ ਸਾਹਿਬ ਦੇਗ ਕਰਵਾਈ ਸੀ।
ਹਾਂਜੀ।
ਅਸੀਂ ਪੰਜਾਹ ਰੁਪਏ।